ਨਗਰ ਨਿਗਮ ਵੱਲੋਂ ਸ਼ਹਿਰ ਵਾਸੀਆਂ ਦੀ ਸਹੂਲਤ ਲਈ ਸਰਕਾਰ ਦੀ ਸਕੀਮ ਤਹਿਤ ਪ੍ਰਾਪਰਟੀ ਟੈਕਸ ਅਦਾਇਗੀ, ਸੀਵਰੇਜ ਅਤੇ ਪਾਣੀ ਦੇ ਨਵੇਂ ਕਨੈਕਸ਼ਨਾਂ ਸੰਬੰਧੀ ਸ਼ਹਿਰ ਭਰ ਵਿੱਚ ਕੈਂਪ ਲਗਾਏ ਜਾ ਰਹੇ ਹਨ, ਜਿੱਥੇ ਸ਼ਹਿਰ ਵਾਸੀ ਬਿਨਾਂ ਜੁਰਮਾਨੇ ਤੋਂ ਆਪਣਾ ਪ੍ਰਾਪਰਟੀ ਟੈਕਸ ਭਰ ਸਕਦੇ ਹਨ। ਇਸ ਸੰਬੰਧੀ ਨਗਰ ਨਿਗਮ ਦੇ ਵਧੀਕ ਕਮਿਸ਼ਨਰ ਸੁਰਿੰਦਰ ਸਿੰਘ ਨੇ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਵਿਸਥਾਰ ਨਾਲ ਜਾਣਕਾਰੀ ਸਾਂਝੀ ਕੀਤੀ।
ਦੇਖੋ, ਜਿਹੜਾ ਹੈਗਾ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਤੇ ਮੇਅਰ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਅਸੀਂ ਆਮ ਪਬਲਿਕ ਦੀ ਸਹਾਇਤਾ ਲਈ ਜਿਹੜੇ ਪਬਲਿਕ ਜਿਹੜੇ ਹੈਗੇ ਪ੍ਰਾਪਰਟੀ ਟੈਕਸ, ਵਾਟਰ ਸਪਲਾਈ ਦੇ, ਸੀਵਰੇਜ ਦੇ ਅਸੀਂ ਕੈਂਪ ਲਗਾ ਰਹੇ ਹਾਂ। ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਓ ਟੀ ਐਸ ਸਕੀਮ ਜਿਹੜੀ ਪ੍ਰਾਪਰਟੀ ਟੈਕਸ ਲਈ ਜਿਹੜੀ ਹੈਗੀ ਆ, ਉਹ ਕੱਢੀ ਗਈ ਹੈਗੀ ਹੈ। ਸੋ ਉਹਦੇ ਲਈ ਲੋਕਾਂ ਦੀ ਸਹੂਲਤਾਂ ਲਈ ਅਸੀਂ ਜਿਹੜਾ ਹੈਗਾ ਵਾਰਡਾਂ ਦੇ ਵਿੱਚ ਜਾ ਕੇ, ਕਲੋਨੀਆਂ ਦੇ ਵਿੱਚ ਜਾ ਕੇ ਕੈਂਪ ਲਾ ਰਹੇ ਹਾਂ, ਸੋ that ਲੋਕੀ ਮੌਕੇ 'ਤੇ ਹੀ ਆਪਣਾ ਪ੍ਰਾਪਰਟੀ ਟੈਕਸ ਭਰਨ। ਉਹਦੇ ਨਾਲ ਨਾਲ ਜਿਹੜਾ ਵਾਟਰ ਸਪਲਾਈ ਅਤੇ ਸੀਵਰੇਜ ਦਾ ਵੀ ਜਿਹੜਾ ਹੈਗਾ, ਬਹੁਤ ਸਾਰੇ ਸਾਡੇ ਧਿਆਨ 'ਚ ਇੱਦਾਂ ਦੇ ਕੇਸ ਆਏ ਆ ਕਿ ਜਿਹੜੇ ਲੋਕਾਂ ਨੇ ਕਨੈਕਸ਼ਨ ਨਹੀਂ ਲਏ ਆ। ਅਸੀਂ ਜਿਹੜਾ ਹੈਗਾ ਉਹਦੇ ਜਿੱਥੇ ਲੋਕਾਂ ਨੂੰ ਨੋਟਿਸ ਵੀ ਦੇ ਰਹੇ ਹਾਂ, ਉਹਦੇ ਨਾਲ ਨਾਲ ਜਿਹੜਾ ਅਸੀਂ ਕੈਂਪਾਂ 'ਚ ਜਾ ਕੇ ਜਿਹੜਾ ਹੈਗਾ ਉਹਨਾਂ ਦੇ ਅਸੀਂ ਫਾਰਮ ਵੀ ਭਰ ਰਹੇ ਹਾਂ, ਨਵੇਂ ਕਨੈਕਸ਼ਨ ਅਲੋਟ ਕਰ ਰਹੇ ਹਾਂ। ਤਾਂ ਕਾਫੀ ਹੁੰਗਾਰਾ ਸਾਨੂੰ ਫੀਲਡ ਦੇ ਵਿੱਚ ਮਿਲਿਆ। ਸਾਡੇ ਇਲੈਕਟਡ ਰਿਪਰੈਜ਼ੈਂਟੇਟਿਵ ਜਿਹੜੇ ਹੈਗੇ ਆ, ਮਾਨਯੋਗ ਐਮ ਐਲ ਏ ਸਾਹਿਬਾਨ ਨੇ, ਸਾਡੇ ਕੌਂਸਲਰ ਸਾਹਿਬਾਨ ਨੇ, ਉਹਨਾਂ ਸਾਰਿਆਂ ਕੋਲੋਂ ਵੀ ਸਾਨੂੰ ਸਹਿਯੋਗ ਮਿਲ ਰਿਹਾ। ਉਹ ਵੀ ਕੈਂਪਾਂ ਦੇ ਵਿੱਚ ਪਬਲਿਕ ਦੀ ਸ਼ਮੂਲੀਅਤ ਬੜੇ ਵੱਡੇ ਪੱਧਰ 'ਤੇ ਕਰਾ ਰਹੇ ਨੇ ਅਤੇ ਕਾਫੀ ਸਾਨੂੰ ਰਿਕਵਰੀ ਜਿਹੜੀ ਹੈ ਕੈਂਪਾਂ ਦੇ ਵਿੱਚ ਹੋ ਰਹੀ ਹੈਗੀ ਹੈ। ਉਹ ਬਾਕੀ ਜਿਹੜਾ ਓ ਟੀ ਐਸ ਤੋਂ ਬਾਅਦ ਦੇਖੋ, ਫਿਰ ਇੱਕ ਵਾਰ ਜਿਹੜਾ ਇਕੱਤੀ ਦਸੰਬਰ ਤੱਕ ਤਾਂ ਸਾਡੇ ਕੋਲ ਵੈਸੇ ਹੀ ਜਿਹੜਾ ਹੈਗਾ ਬਿਨਾਂ ਫਾਈਨ ਤੋਂ ਭਰਨ ਦਾ ਜਿਹੜਾ ਹੈਗਾ ਸਾਨੂੰ ਇਕੱਤੀ ਸਤੰਬਰ ਤੱਕ ਸਾਡੇ ਕੋਲ ਰਿਬੇਟ ਹੁੰਦੀ ਹੈ ਦਸ ਪਰਸੈਂਟ। ਉਸ ਤੋਂ ਇਲਾਵਾ ਇਕੱਤੀ ਦਸੰਬਰ ਤੱਕ ਵਿਦਆਊਟ ਫਾਈਨ ਪ੍ਰਾਪਰਟੀ ਟੈਕਸ ਭਰ ਸਕਦੇ ਹਾਂ। ਉਸ ਤੋਂ ਬਾਅਦ ਜਿਹੜਾ ਫਾਈਨ ਪੈਣਾ ਸ਼ੁਰੂ ਹੋ ਜਾਂਦਾ। ਤਾਂ ਮੈਂ ਤਾਂ ਲੋਕਾਂ ਨੂੰ ਸਾਰਿਆਂ ਨੂੰ, ਆਮ ਪਬਲਿਕ ਨੂੰ, ਨਾਗਰਿਕਾਂ ਨੂੰ ਅਪੀਲ ਕਰਾਂਗਾ ਕਿ ਜਿਹੜਾ ਸਰਕਾਰ ਨੇ ਜੋ ਸਕੀਮ ਕੱਢੀ ਹੈ, ਵੱਧ ਤੋਂ ਵੱਧ ਫਾਇਦਾ ਉਠਾਉਣ, ਸੋ that ਉਹਨਾਂ ਨੂੰ ਜ਼ਿਆਦਾ ਜਿਹੜਾ ਹੈਗਾ ਪੈਸੇ ਨਾ ਦੇਣੇ ਪੈਣ।
ਜੇਕਰ ਤੁਸੀਂ ਵੀ ਹਜੇ ਤੱਕ ਆਪਣਾ ਪ੍ਰਾਪਰਟੀ ਟੈਕਸ ਅਦਾ ਨਹੀਂ ਕੀਤਾ ਤਾਂ ਇਹ ਖਬਰ ਤੁਹਾਡੇ ਲਈ ਹੈ। ਨਗਰ ਨਿਗਮ ਵੱਲੋਂ ਪੰਜਾਬ ਸਰਕਾਰ ਦੀ ਸਕੀਮ ਤਹਿਤ ਬਿਨਾਂ ਜੁਰਮਾਨੇ ਤੋਂ ਪ੍ਰਾਪਰਟੀ ਟੈਕਸ ਅਦਾਇਗੀ ਦਾ ਮੌਕਾ ਦਿੱਤਾ ਗਿਆ ਹੈ, ਜਿਸ ਦੇ ਤਹਿਤ ਸ਼ਹਿਰ ਵਿੱਚ ਜਗ੍ਹਾ ਜਗ੍ਹਾ ਤੇ ਕੈਂਪ ਲਗਾਏ ਜਾ ਰਹੇ ਨੇ। ਸੋ ਜੇਕਰ ਤੁਸੀਂ ਵੀ ਜੁਰਮਾਨੇ ਤੋਂ ਬਚਣਾ ਚਾਹੁੰਦੇ ਹੋ ਤਾਂ ਆਪਣਾ ਜਲਦ ਤੋਂ ਜਲਦ ਪ੍ਰਾਪਰਟੀ ਟੈਕਸ ਜਮ੍ਹਾਂ ਕਰਵਾਓ। ਵਧੇਰੇ ਜਾਣਕਾਰੀ ਲਈ ਤੁਸੀਂ ਨਗਰ ਨਿਗਮ ਦਫ਼ਤਰ ਵਿਖੇ ਸੰਪਰਕ ਕਰ ਸਕਦੇ ਹੋ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।